ਇਹੀ ਭਗਵੰਤ ਮਾਨ ਉੱਥੇ ਸੰਸਦ ਵਿੱਚ ਦਿੱਲੀ ਖੜ ਕੇ ਕਹਿੰਦਾ ਵੀ ਪੁਲਿਸ ਕਿਵੇਂ ਅਣਪਛਾਤੀ ਹੋ ਗਈ ਜੀ ਬਰਗਾੜੀ ਵਾਲੀ। ਅੱਜ ਤੇਰੀ ਪੁਲਿਸ ਕਿਵੇਂ ਅਣਪਛਾਤੀ ਹੋ ਗਈ ਬਈ? ਅੱਜ ਤੈਨੂੰ ਸਾਹਮਣੇ ਨਹੀਂ ਦਿਸਦਾ? ਵੀਡੀਓ ਆ ਚੁੱਕੀਆਂ, ਪਿਸਤੌਲ ਦੀ ਫਾਇਰਿੰਗ ਹੋ ਰਹੀ ਹੈ। ਬਿਲਕੁਲ ਗਲਤ ਡਿਸੀਜਨ ਹੈ। ਅਸੀਂ ਸਿਆਸਤ ਨਾਲ ਲੜ ਰਹੇ ਹਾਂ ਤੇ ਅਸੀਂ ਕਹਿੰਦੇ ਅਸੀਂ ਗੈਰ ਸਿਆਸੀ ਹਾਂ। ਅਸੀਂ ਸਿਰ ਵਢਾਉਣ ਨੂੰ, ਬੱਚੇ ਮਰਾਉਣ ਨੂੰ ਤਾਂ ਅਸੀਂ ਕਿਸਾਨ ਹੈ। ਵੀਹ ਪੰਜਾਹ ਬੰਦੇ ਸਾਡੇ ਮਰਨੇ, ਕੋਈ ਦੋ ਚਾਰ ਦਸ ਬੰਦੇ ਫੋਰਸਾਂ ਨੇ ਮਰਨੇ। ਯੂਥ ਨੂੰ ਜਿਹੜਾ ਉੱਥੇ ਸਹੀ ਜਿਹੜਾ ਹੈਗਾ ਅਗਵਾਈ ਦੇਣ ਵਾਸਤੇ ਲੀਡਰ ਮੌਜੂਦ ਨਹੀਂ ਸੀ, ਨਹੀਂ ਤਾਂ ਬੱਚਾ ਵੀ ਨਹੀਂ ਮਰਨਾ ਸੀਗਾ। ਉਹ ਖੌਰੂ ਅਨਸਰਾਂ ਦਾ ਕੰਮ ਹੈ ਇਹ। ਉਹਨਾਂ ਨੇ ਆਪਣਾ ਸਮਾਨ ਵੇਚਣਾ ਉੱਥੇ ਜਾ ਕੇ, ਠੀਕ ਹੈ, ਆਪਣੇ ਆਪ ਨੂੰ ਵਿਖਾਉਣਾ, ਪਿੱਛੇ ਭੱਜਿਆ ਹੋਣਾ ਮਰਨ ਵਾਸਤੇ ਆਮ ਘਰਾਂ ਦੇ ਬੱਚੇ। ਅੱਜ ਜਿਹੜੇ ਰੌਲਾ ਪਾਉਣ ਵਾਲੇ ਇੱਥੇ ਗਏ ਸੀ, ਉਹਨਾਂ ਨੂੰ ਹੋਇਆ ਕੁਛ? ਮਰਿਆ ਕੌਣ? ਇੱਕ ਆਮ ਘਰ ਦਾ ਪੁੱਤ।
shubhkaran singh ਦੀ ਅੰਤਮ ਅਰਦਾਸ ਆ, ਬੱਲੋ ਪਿੰਡ ਦੇ ਵਿੱਚ ਅਸੀਂ ਮੌਜੂਦ ਆ। ਪੰਜਾਬ ਦੇ ਲੋਕ ਸੰਘਰਸ਼ ਕਰ ਰਹੇ ਨੇ, ਸੰਘਰਸ਼ੀ ਲੋਕਾਂ ਦੀ ਜਿਹੜੀ ਲੜਾਈ ਲਗਾਤਾਰ ਜਾਰੀ ਆ। ਜਿੱਦਾਂ ਕਿਸਾਨੀ ਸੰਘਰਸ਼ ਚੱਲਦਾ, ਉਸੇ ਤਰ੍ਹਾਂ Balwinder Singh Sekhon ਡੀਐਸਪੀ, ਸਾਬਕਾ ਡੀਐਸਪੀ ਸੇਖੋਂ, ਇਹ ਵੀ ਇੱਕ ਸੰਘਰਸ਼ ਕਰ ਰਹੇ ਨੇਗੇ। ਇਹਨਾਂ ਦਾ ਸੰਘਰਸ਼ ਨਿਰੰਤਰ ਜਾਰੀ ਹੈ। ਅੱਜ shubhkaran singh ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਲਈ Balwinder Singh Sekhon ਪਹੁੰਚੇ ਨੇ ਤੇ ਬਲਵਿੰਦਰ ਸਿੰਘ ਸੇਖੋਂ ਤੋਂ ਜਾਣ ਲੈਂਦੇ ਆ ਕਿ ਸੰਘਰਸ਼ਾਂ ਦੀ ਲੜਾਈ ਆ, ਇਹ ਇਕੱਲੇ ਪੰਜਾਬ ਨੂੰ ਲੜਨੀ ਪੈਂਦੀ ਆ ਜਾਂ ਜਿੱਥੇ ਵੀ ਇਨਸਾਨ ਵੱਸਦਾ ਉੱਥੇ ਸੰਘਰਸ਼ ਹੀ ਕਰਨੇ ਪੈਂਦੇ ਆ। ਸੇਖੋਂ ਸਾਹਿਬ, ਤੁਸੀਂ ਵੀ ਸੰਘਰਸ਼ ਕਰ ਰਹੇ ਹੋ, ਤੁਸੀਂ ਇੱਕ ਲੜਾਈ ਲੜ ਰਹੇ ਹੋ, ਕਿਵੇਂ ਆ ਜਿਹੜਾ ਕਿਸਾਨੀ ਸੰਘਰਸ਼ ਹੈਗਾ ਦੇਖਦੇ ਹੋ ਵੀ ਇਹ 'ਚ ਸ਼ਹਾਦਤਾਂ ਪੈ ਰਹੀਆਂ ਨੇ ਲਗਾਤਾਰ, ਨੌਜਵਾਨ ਦਾ ਬੇਵਕਤੇ ਸਮੇਂ ਇਸ ਦੁਨੀਆ ਤੋਂ ਚਲੇ ਜਾਣਾ, ਖਨੌਰੀ ਬਾਰਡਰ ਤੇ ਆ ਕੇ ਪੰਜਾਬ ਦੀ ਹੱਦ ਦੇ ਅੰਦਰ ਆ ਕੇ ਜਿਹੜੀਆਂ ਉਧਰੋਂ ਗੋਲੀਆਂ ਚਲਾਈਆਂ ਗਈਆਂ, ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ?
ਦੇਖੋ, ਇਹਦੇ ਵਿੱਚ ਤਾਂ ਜਿਹੜਾ ਹੈਗਾ, ਜਿਹੜੀ ਤੁਹਾਡਾ ਸਵਾਲ ਹੈ, ਉਹਦੇ ਵਿੱਚ ਤਾਂ ਸਰਕਾਰਾਂ ਦਾ ਫੇਲਰ ਤੁਹਾਡੇ ਸਾਹਮਣੇ ਛਿਪਿਆ ਹੋਇਆ। ਸਾਡਾ ਇਲਾਕਾ ਹੋਵੇ, ਸਾਰਾ ਕੁਝ ਹੋਇਆ ਹੋਵੇ ਤੇ ਲੋਕਾਂ ਦੇ ਸੱਤ ਅੱਠ ਦਿਨ ਦੇ ਵਿਰੋਧ ਦੇ ਬਾਅਦ ਜ਼ੀਰੋ ਐਫ ਆਈ ਆਰ ਕੱਟੀ ਹੋਵੇ, ਜਿਹਦੀ ਕੋਈ ਕੀਮਤ ਨਹੀਂ ਹੈ। ਤੁਹਾਡੇ ਕੋਲ ਥਾਣਾ ਹੈ, ਤੁਹਾਡੀ ਐਫ ਆਈ ਆਰ ਹੈ, ਤੁਸੀਂ ਘੱਟੋ ਘੱਟ ਐਫ ਆਈ ਆਰ ਤਾਂ ਕੱਟ ਲਓ, ਉਹਦਾ ਤੇ ਨੰਬਰ ਤਾਂ ਲਾ ਲਓ। ਜੇ ਤੁਸੀਂ ਤੁਹਾਨੂੰ ਉਹਦੇ ਤੇ ਸ਼ੱਕ ਹੈ, ਜ਼ੀਰੋ ਐਫ ਆਈ ਆਰ ਦਾ ਕੀ ਮਤਲਬ ਹੁੰਦਾ ਵੀ ਨਾ ਤਾਂ ਸਾਨੂੰ ਜੁਰਿਸਡਿਕਸ਼ਨ ਦਾ ਬਾਰੇ ਪਤਾ, ਨਾ ਸਾਨੂੰ ਜਿਹੜਾ ਹੈਗਾ ਇਹਦੇ ਬਾਰੇ ਪਤਾ ਵੀ ਹੋਇਆ ਕੀ ਹੈਗਾ। ਕੀ ਇਸ ਤਰ੍ਹਾਂ ਦੀ ਐਫ ਆਈ ਆਰ ਦਰਜ ਹੋਣੀ ਚਾਹੀਦੀ ਸੀ? ਉਹ ਵੀ ਜਦੋਂ ਪੰਜਾਬ ਇੱਕ ਪਾਸੇ ਹੋਇਆ ਖੜਾ। ਤਾਂ ਇਸ ਕਰਕੇ ਜਿਹੜਾ ਇਹ ਇਹ ਰੁਝਾਨ ਹੈ ਨਾ, ਇਹ ਇਸ ਤਰ੍ਹਾਂ ਦਾ ਇਦੋਂ ਪਹਿਲਾਂ ਹੈ ਨਹੀਂ ਸੀ। ਉੱਥੋਂ ਫਿਰ ਕੀ ਹੁੰਦਾ ਕਿ ਪੁਰਾਣੀਆਂ ਸਰਕਾਰਾਂ ਚੰਗੀਆਂ ਲੱਗਣ ਲੱਗ ਜਾਂਦੀਆਂ ਜਦੋਂ ਨਵੀਆਂ ਸਰਕਾਰਾਂ ਇਸ ਤਰੀਕੇ ਨਾਲ ਕਰਦੀਆਂ। ਔਰ ਇਹੀ ਰੁਝਾਨ ਹਮੇਸ਼ਾ ਰਿਹਾ ਕਿ ਪੁਰਾਣਿਆਂ ਨੂੰ ਚੰਗੇ ਸਾਬਤ ਕਰ ਦਿਓ। ਹੁਣ ਅਸੀਂ ਇੱਥੇ ਕਿਸਾਨੀ ਅੰਦੋਲਨ ਦੇ ਸਾਰੇ ਮੁੰਡਾ ਉਹ ਸ਼ਹੀਦ ਹੋਇਆ, ਸਾਰਾ ਕਿਸਾਨ ਭਾਈਚਾਰਾ ਖੜਾ ਹੋਇਆ, ਕਿਸਾਨ ਦੇ ਨਾਲ ਹਰ ਚੀਜ਼ ਜੁੜੀ ਹੋਈ ਹੈ, ਕਿਸਾਨ ਇਕੱਲਾ ਥੋੜ੍ਹਾ। ਇੱਕ ਤਾਂ ਇਹ ਮੈਸੇਜ ਜਾਣਾ ਚਾਹੀਦਾ। ਦੂਜੀ ਗੱਲ ਇਹ ਹੈ ਵੀ ਕਿਸਾਨ ਜਥੇਬੰਦੀਆਂ ਹੈ, ਆਗੂ ਹੈ, ਲੀਡਰ ਹੈ, ਇਹਨਾਂ ਨੂੰ ਹੁਣ ਆਉਣ ਵਾਲੇ ਸਮੇਂ ਵਿੱਚ ਕੁਝ ਸਟ੍ਰੈਟਜੀਆਂ ਚੇਂਜ ਕਰਨੀਆਂ ਪੈਣਗੀਆਂ। ਜੇ ਦਿੱਲੀ ਜਾਣਾ ਜ਼ਰੂਰੀ ਹੈ ਤਾਂ ਦੱਸਿਆ ਜਾਵੇ, ਨਹੀਂ ਤਾਂ ਜਿੱਥੇ ਬੈਠੇ ਆ ਉੱਥੇ ਜਿਹੜਾ ਹੈਗਾ ਬੈਠੇ ਰਹੇ, ਕਿਹੜਾ ਘੱਟ ਹੈਗੇ ਆ, ਉੱਥੇ ਵੀ ਬਹੁਤ ਜ਼ਿਆਦਾ ਮਤਲਬ ਤਕਲੀਫ ਹੈ ਇਹਨਾਂ ਨੂੰ।
ਦਿੱਲੀ ਜਾਣ ਨਾਲ ਜਿੱਤ ਹੋ ਜਾਊਗੀ? ਦਿੱਲੀ
ਨਹੀਂ, ਮੈਂ ਉਹੀ ਮੈਂ ਗੱਲ ਕਰਦਾ ਨਾ ਵੀ ਇਹ ਤਾਂ ਸਵਾਲ ਹੈ ਮੇਰਾ ਵੀ ਵੀ ਦਿੱਲੀ ਜਾਣਾ ਕੋਈ ਜ਼ਰੂਰੀ, ਦਿੱਲੀ ਚੱਲ ਕੇ ਤਾਂ ਤੁਹਾਡੇ ਘਰੇ ਆਈ ਹੋਈ ਹੈ।
ਤੁਹਾਨੂੰ ਲੱਗਦਾ ਵੀ ਦਿੱਲੀ ਜਾਣ ਨਾਲ ਜਿੱਤ ਜਾਣਗੇ?
ਮੈਨੂੰ ਨਹੀਂ ਨਾ ਲੱਗ ਰਿਹਾ, ਮੈਂ ਤਾਂ ਮੈਂ ਤਾਂ ਸਵਾਲ ਕਰ ਰਿਹਾ ਇਹ, ਮੈਂ ਜਵਾਬ ਨਹੀਂ ਤੁਹਾਨੂੰ ਦੇ ਰਿਹਾ, ਮੇਰਾ ਸਵਾਲ ਹੈ ਵੀ ਦਿੱਲੀ ਲੋੜ ਕੀ ਲੋੜ ਹੈਗੀ ਹੈ? ਦਿੱਲੀ ਚੱਲ ਕੇ ਅੰਬਾਲੇ ਆਈ ਖੜੀ ਹੈ, ਦਿੱਲੀ ਵੀ ਤਾਂ ਹੈ, ਉਹੀ ਸਰਕਾਰ ਹੈ, ਉਹ ਜਦੋਂ ਅੰਬਾਲੇ ਚੱਲ ਕੇ ਤੁਹਾਡੇ ਤੇ ਇਹ ਹਾਲ ਕਰਦੇ ਹੈ, ਇੱਥੇ ਤਾਂ ਪਿੱਛੇ ਪੰਜਾਬ ਹੈ, ਉੱਥੇ ਜੇ ਜਾਓਗੇ, ਉੱਥੇ ਤੁਹਾਡੇ ਪਿੱਛੇ ਵੀ ਹਰਿਆਣੇ ਨੂੰ ਨਾ ਕਹੋ, ਤੁਸੀਂ ਦਿੱਲੀ ਨੂੰ ਕਹੋ। ਹਰਿਆਣਾ ਸਾਡੇ ਭਰਾ ਹੈ, ਹਰਿਆਣੇ ਦਾ ਕੋਈ ਰੌਲਾ ਨਹੀਂ ਹੈਗਾ। ਹਰਿਆਣੇ ਦੇ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹ ਦਿੱਲੀ ਹੈ। ਉੱਥੇ ਉਹ ਜਿਹੜੇ ਗੁੰਡਿਆਂ ਤੇ ਇਹਨਾਂ ਨੇ ਹੁਣ ਹਮਲਾ ਕਰਵਾਇਆ ਇੱਥੇ, ਜੇ ਤੁਸੀਂ ਉੱਥੇ ਬੈਠੇ ਹੋਵੋਗੇ, ਉਧਰ ਯੂਪੀ ਵਾਲੇ ਪਾਸਿਓਂ, ਇੱਧਰ ਰਾਜਸਥਾਨ ਵਾਲੇ ਪਾਸਿਓਂ, ਜਿਹੜੇ ਪਾਸੇ ਮਰਜ਼ੀ ਆਪਣੇ ਗੁੰਡੇ ਲਿਆ ਕੇ ਤੁਹਾਡਾ ਹਰ ਤਰ੍ਹਾਂ ਨਾਲ ਉਹ ਨੁਕਸਾਨ ਕਰਨਗੇ ਜਿਹੜਾ ਕਿ ਮਤਲਬ ਤੁਸੀਂ ਸੋਚਿਆ ਵੀ ਨਹੀਂ ਹੋ ਸਕਦਾ। ਬਾਕੀ ਇਹ ਦੇਖੋ, ਇਹ ਲੀਡਰਾਂ ਦੇ ਵਿਚਾਰਨ ਦੀ ਗੱਲ ਹੈ। ਮੈਂ ਤਾਂ ਅੱਗੇ ਸੁਜੈਸ਼ਨ ਵੀ ਦਿੱਤੀ ਸੀ ਵੀ ਤੁਸੀਂ ਜੇ ਇਹਨਾਂ ਨੂੰ ਵੇਖਣਾ, ਇਹਨਾਂ ਦੀ ਭਗਤੀ ਵੇਖਣੀ ਹੈ, ਤਾਂ ਜਿੱਥੇ ਅਸੀਂ ਬੈਠੇ ਹਾਂ ਇੱਥੇ ਕੋਈ ਦੋ ਚਾਰ ਪੰਜ ਸੌ ਗਊ ਲਿਆ ਕੇ ਬੰਨ੍ਹ ਲਈਏ ਆਪਾਂ, ਤਾਂ ਫਿਰ ਦੇਖਦੇ ਹਾਂ ਸ਼ੈਲ ਸੱਟਦੇ ਕਿ ਨਹੀਂ ਸੱਟਦੇ। ਦੁਨੀਆ ਅੱਗੇ ਨੰਗੇ ਤਾਂ ਹੋਣਗੇ। ਜੇ ਅਸੀਂ ਨਹੀਂ ਵੀ ਗਾਂਹ ਜਾਣਾ, ਇੱਥੇ ਹੀ ਜਿਹੜਾ ਹੈਗਾ ਆਪਣੇ ਬੱਚਿਆਂ ਦੇ ਤਾਂ ਅਸੀਂ ਜਿਹੜਾ ਹੈਗਾ ਸ਼ਹੀਦੀ ਦੇ ਅੱਜ ਬੱਚੇ ਇਕੱਠੇ ਹੋਏ ਵੇ ਆ। ਤੇ ਜੇ ਇਸ ਤਰ੍ਹਾਂ ਦੇ ਜਿਹੜੇ ਫਾਰਮੂਲੇ ਜਾਂ ਤਰੀਕੇ ਹੈ ਇਹ ਜਿਹੜੇ ਹੈਗੇ ਆ, ਲੀਡਰਸ਼ਿਪ ਨੂੰ ਬਿਲਕੁਲ ਹੋਸ਼ ਤੋਂ ਕੰਮ ਲੈ ਕੇ, ਇਕੱਲੇ ਜੋਸ਼ ਨਾਲ ਨਹੀਂ ਹੈਗਾ। ਬੱਚੇ ਸਾਡੇ ਵੀ ਉਨੇ ਕੀਮਤੀ ਹੈ। ਜੇ ਇਹ ਲੋਕ ਇਸ ਗੱਲ ਨੂੰ ਕਰਦੇ ਆ, ਅੱਜ ਮੋਦੀ ਬਹੁਤ ਵੱਡੀ ਗੱਲ ਗਊ ਭਗਤ ਦੀ ਕਰਦਾ, ਅਸੀਂ ਤਾਂ ਉਸ ਤੋਂ ਪਹਿਲਾਂ ਦੇ ਕਿਤੇ ਗਊ ਭਗਤ ਹੈ। ਗਊ ਬਲਦ ਜੰਮਦੀ ਸੀ ਤਾਂ ਸਾਡੀ ਖੇਤੀ ਹੁੰਦੀ ਸੀ, ਗਊ ਦੁੱਧ ਦਿੰਦੀ ਸੀ, ਅਸੀਂ ਦੁੱਧ ਪੁੱਤ ਦੀ ਸਹੁੰ ਖਾਂਦੇ ਸਾਂ। ਗਊ ਦੀ ਪੂਛ ਨੂੰ ਹੱਥ ਲਾ ਕੇ ਜਾਂ ਉਹਨੂੰ ਹੱਥ ਲਾ ਕੇ ਪਿੰਡੇ ਨਾਲ ਹੱਥ ਲਾ ਕੇ ਕੋਈ ਸਹੁੰ ਨਹੀਂ ਖਾਂਦਾ ਸੀ। ਤੇ ਇਹ ਪਵਿੱਤਰ ਇਹਨਾਂ ਵਾਸਤੇ ਜ਼ਿਆਦਾ ਹੋ ਗਈ, ਸਾਡੇ ਵਾਸਤੇ ਉਦੋਂ ਵੀ ਜ਼ਿਆਦਾ। ਤੋ ਇਹ ਗੱਲਾਂ ਮਤਲਬ ਸਿਆਣਪ ਨਾਲ ਵਿਚਾਰਨ ਦੀਆਂ ਹੈਗੀਆਂ, ਇਹ ਹੋਰ ਵੀ ਤਰੀਕੇ ਹੋ ਸਕਦੇ ਆ। ਤੋ ਇਹੋ ਜਿਹੇ ਤਰੀਕਿਆਂ ਨਾਲ ਆਪਾਂ ਬੱਚੇ ਜਿਹੜੇ ਹੈਗੇ ਆਪਣੇ ਪਹਿਲੇ ਹੀ ਬੈਡ ਸ਼ੇਪ 'ਚ ਸੀ, ਪਹਿਲੇ ਹੀ ਨਸ਼ਿਆਂ ਨੇ ਸਾਡੀ ਹਾਲਤ ਮਾੜੀ ਕੀਤੀ ਹੋਈ ਹੈ, ਪਹਿਲੇ ਹੀ ਗੈਂਗਸਟਰ ਬਣਾ ਕੇ ਇਹੀ ਸਰਕਾਰ ਜਿਹੜੀ ਹੈਗੀ ਹੈ ਪਿਛਲੀਆਂ ਸਰਕਾਰਾਂ ਨਾਲੋਂ ਵੱਧ ਜ਼ੁਲਮ ਢਾ ਰਹੀ ਹੈ। ਆ ਤੁਹਾਡੇ ਮੋਢੇ ਤੇ ਕਾਲੇ ਧਨੌਲੇ ਦਾ ਇਹਨਾਂ ਨੇ ਪਿੱਛੇ ਐਨਕਾਊਂਟਰ ਕੀਤਾ, ਉਸ ਤੋਂ ਪਹਿਲਾਂ ਜੀਰੇ ਹੋਇਆ, ਉਸ ਤੋਂ ਪਹਿਲਾਂ ਹੋਰ ਦੋ ਚਾਰ ਹੋਏ ਆ। ਸਾਡੇ ਵਰਗੇ ਲੋਕ ਆਵਾਜ਼ ਉਠਾ ਰਹੇ ਆ ਤਾਂ ਉਹ ਆਵਾਜ਼ ਲੋਕਾਂ ਦੀ ਬਣਨੀ ਚਾਹੀਦੀ ਹੈ। ਸ਼ੁਭਕਰਨ ਦਾ ਇੱਕ ਡਿਫਰੈਂਟ ਮਾਮਲਾ ਸੀ, ਸਿਰ 'ਚ ਗੋਲੀ ਵੱਜੀ ਹੋਈ ਹੋਵੇ ਤੇ ਫਿਰ ਜਿਹੜਾ ਕਤਲ ਦਾ ਪਰਚਾ ਦਰਜ ਕਰਨ ਵਾਸਤੇ ਮੈਂ ਤਾਂ ਇਹ ਸੁਨੇਹਾ ਵੀ ਦਿੱਤਾ ਸੀ ਵੀ ਤੁਸੀਂ ਕਹੋ ਹੀ ਨਾ। ਆਪਾਂ ਅੱਠ ਦਿਨ ਹੋਇਆ, ਆਪਾਂ ਨੂੰ ਅੱਠ ਦਿਨ ਇੱਕ ਤਰੀਕੇ ਨਾਲ ਇਹਨਾਂ ਨੇ ਮੂਰਖ ਬਣਾਈ ਰੱਖਿਆ ਵੀ ਹਾਂ ਪਰਚਾ ਦਰਜ ਨਹੀਂ। ਪਰਚਾ ਕਿਵੇਂ ਨਾ ਦਰਜ ਕਰਦੇ? ਕੋਈ ਦੁਨੀਆ ਦੀ ਐਸੀ ਕੋਈ ਹੋ ਹੀ ਨਹੀਂ ਸਕਦਾ ਕਿ ਮਤਲਬ ਜੇ ਇੱਕ ਇੱਕ ਇਸ ਤਰੀਕੇ ਨਾਲ ਕਤਲ ਹੋਇਆ ਹੋਵੇ ਤੇ ਕੋਈ ਕੇਸ ਰਜਿਸਟਰ ਨਾ ਕਰੇ। ਇਹ ਤਾਂ ਸਗੋਂ ਜੇ ਉਦੋਂ ਚੱਕ ਕੇ ਲਿਆਇਆ ਜਾਂਦਾ ਵੀ ਅਸੀਂ ਪਰਚਾ ਰਜਿਸਟਰ ਕਰਾਉਣਾ ਹੀ ਨਹੀਂ ਹੈ, ਤੇ ਇਹਨਾਂ ਦੀ ਜਾਨ ਨਿਕਲ ਜਾਣੀ ਸੀ। ਤਾਂ ਕਈ ਚੀਜ਼ਾਂ ਦਾ ਪਤਾ ਨਹੀਂ ਲੱਗਦਾ।
ਸਿਸਟਮ ਦਾ ਹਿੱਸਾ ਰਹੇ ਹੋ ਤੁਸੀਂ, ਸਿਸਟਮ ਦਾ ਹਿੱਸਾ ਰਹੇ ਹੋ, ਤੁਹਾਨੂੰ ਲੱਗਦਾ ਕਿ ਜਿਹੜਾ ਇਹ ਜਾਬਤਾ ਪੂਰਾ ਕੀਤਾ, ਪਰਚਾ ਦਰਜ ਕੀਤਾ ਅਨਨੋਨ ਬੰਦਿਆਂ ਦੇ ਖਿਲਾਫ, ਇਹਦਾ ਜਾਬਤਾ ਵੀ ਪੂਰਾ ਕਰਦੀ ਹੈ ਪੁਲਿਸ?
ਜਾਬਤੇ ਤੇ ਕਿਹੜੇ ਹੈ ਜਾਬਤਾ ਵੀਰਾਂ ਦਾ, ਤਾਂ ਫਿਰ ਜ਼ੀਰੋ ਐਫ ਆਰ ਕਿਉਂ ਹੁੰਦੀ? ਇਹੀ ਭਗਵੰਤ ਮਾਨ ਉੱਥੇ ਸੰਸਦ ਵਿੱਚ ਦਿੱਲੀ ਖੜ ਕੇ ਕਹਿੰਦਾ ਵੀ ਪੁਲਿਸ ਕਿਵੇਂ ਅਣਪਛਾਤੀ ਹੋ ਗਈ ਜੀ ਬਰਗਾੜੀ ਵਾਲੀ। ਅੱਜ ਤੇਰੀ ਪੁਲਿਸ ਕਿਵੇਂ ਅਣਪਛਾਤੀ ਹੋ ਗਈ ਬਈ? ਅੱਜ ਤੈਨੂੰ ਸਾਹਮਣੇ ਨਹੀਂ ਦੱਸਦਾ, ਵੀਡੀਓ ਆ ਚੁੱਕੀਆਂ, ਪਿਸਤੌਲ ਦੀ ਫਾਇਰਿੰਗ ਹੋ ਰਹੀ ਹੈ।
ਸਰੇਆਮ ਸਰੇਆਮ ਵੀਡੀਓ ਸਾਹਮਣੇ।
ਜਦੋਂ ਵੀਡੀਓ ਤੁਹਾਡੇ ਸਾਹਮਣੇ ਆ ਗਈਆਂ, ਤੁਸੀਂ ਉਹਨੂੰ ਆਇਡੈਂਟੀਫਾਈ ਕਰ ਰਹੇ ਵੀ ਕਿਹੜੀ ਫੋਰਸ ਹੈ, ਉਸ ਫੋਰਸ ਦੇ ਨਾਂ ਤੇ ਪਰਚਾ ਦਰਜ ਕਰ ਦਿਓ, ਆਪੇ ਅਗਲੇ ਆਇਡੈਂਟੀਫਾਈ ਕਰਨਗੇ ਬਾਅਦ ਵਿੱਚ ਕੌਣ ਸੀ ਕੌਣ ਨਹੀਂ, ਜਾਂ ਜਵਾਬ ਦੇਣਗੇ ਨਹੀਂ ਹੈ। ਕੁਛ ਤਾਂ ਤੁਸੀਂ ਲੈ ਕੇ ਆਓ ਨਾ, ਤੁਸੀਂ ਕੁਛ ਵੀ ਨਹੀਂ ਕੀਤਾ, ਬਿਲਕੁਲ ਆਈ ਵਾਸ਼ ਕਰਕੇ ਇਹਨਾਂ ਨੇ ਉਹਦਾ ਪਰਚਾ ਦਰਜ ਕੀਤਾ। ਉਹ ਤੋਂ ਸਿੱਧਾ ਹੈ ਕਿ ਜਿਹੜਾ ਹੈਗਾ ਵੀ ਇਹ ਸਰਕਾਰ ਬਿਲਕੁਲ ਸੈਂਟਰ ਦੇ ਪ੍ਰੈਸ਼ਰ ਦੇ ਵਿੱਚ ਹੈਗੀ ਹੈ। ਮੈਂ ਤਾਂ ਕਹਿੰਦਾ ਕਿ ਅਸੀਂ ਇੱਥੇ ਚੰਗੀ ਸ਼ੇਪ 'ਚ ਬੈਠੇ ਹਾਂ, ਇੱਥੋਂ ਤੁਹਾਡੇ ਘਰ-ਬਾਰ ਨੇੜੇ, ਠੀਕ ਹੈ, ਕਿਸੇ ਨੇ ਆਪਣੇ ਘਰ-ਬਾਰ ਪਤਾ ਲੈਣ ਵੀ ਆਉਣਾ ਹੈ, ਸ਼ਿਫਟ ਵੀ ਕਰਨਾ ਹੈ, ਬੰਦੇ ਆਉਂਦੇ ਆ ਜਾਂਦੇ ਆ। ਜੇ ਦਿੱਲੀ ਜਾ ਕੇ ਅਸੀਂ ਬੈਠਦੇ ਹਾਂ ਤਾਂ ਉਸ ਤੋਂ ਵੀ ਵੱਡੀ ਉਹ ਤਕਲੀਫ ਹੈ, ਫਿਰ ਤੁਹਾਡੇ ਦੋਨੋਂ ਸਾਰੇ ਪਾਸਿਆਂ ਤੇ ਦੁਸ਼ਮਣੀ ਉੱਥੇ ਇਕੱਠੀ ਹੋ ਜਾਣੀ ਹੈ। ਫਿਰ ਫਿਰ ਵੀ ਇਸ ਤੋਂ ਵੱਧ ਜੇ ਚਾਹੀਦਾ ਕਿ ਜ਼ਰੂਰੀ ਹੈਗਾ, ਉਹਦੇ ਵਾਸਤੇ ਪਹਿਲਾਂ ਲੋਕਾਂ ਨੂੰ ਜਿਹੜਾ ਤਸੱਲੀ ਕਰਾਉਣੀ ਜ਼ਰੂਰੀ ਹੈ ਵੀ ਕਿਉਂ ਕਿਉਂ ਜਾਣਾ ਜ਼ਰੂਰੀ ਹੈ? ਜੇ ਜ਼ਰੂਰੀ ਹੈ ਤਾਂ ਫਿਰ ਬਿਲਕੁਲ ਤਰੀਕੇ ਹੋਰ ਵਰਤੇ ਜਾ ਸਕਦੇ ਆ। ਮੈਂ ਦੱਸਿਆ ਹੋਰ ਤਰੀਕੇ ਆ, ਬੱਸਾਂ ਤੇ ਜਾ ਕੇ, ਕੋਈ ਹੋਰ ਤਰੀਕੇ ਨਾਲ ਪੈਦਲ ਸੱਜੇ ਖੱਬੇ ਜਾ ਕੇ। ਸਾਡੇ ਗੁਰੂ ਜਿਹੜੇ ਹੈਗੇ ਆ, ਬਾਬਾ ਨਾਨਕ ਨੇ ਸਾਰੀ ਦੁਨੀਆ ਗਾਹੀ ਹੋਈ ਹੈ। ਗੁਰੂ ਗੋਬਿੰਦ ਸਿੰਘ ਦਸਵੇਂ ਪਾਤਸ਼ਾਹ ਨਾਲ ਕੀ ਹੋਇਆ ਸੀ ਪਰਿਵਾਰ ਵੇਲੇ? ਕੀ ਸਾਡੇ ਕੋਲ ਦੋ ਢਾਈ ਸੌ ਕਿਲੋਮੀਟਰ ਦਿੱਲੀ ਨਹੀਂ ਜਾਇਆ ਜਾ ਸਕਦਾ ਜਾਣਾ ਹੋਵੇ ਤਾਂ? ਬਹੁਤ ਤਰੀਕੇ ਹੈਗੇ ਆ ਜੇ ਦਿੱਲੀ ਜਾਣਾ ਜ਼ਰੂਰੀ ਹੋਵੇ ਤਾਂ।
dallewal ਸਾਹਿਬ ਜਿਸ ਤਰੀਕੇ ਨਾਲ ਦਿੱਲੀ ਵੱਲ ਨੂੰ ਤੁਰੇ ਨੇ, ਨਾਨ ਪੋਲੀਟੀਕਲ ਤੇ ਪੋਲੀਟੀਕਲ ਦਾ ਇੱਕ ਟੈਗ ਲਾ ਕੇ ਤੁਰੇ ਨੇ, ਉਹ ਕਹਿੰਦੇ ਅਸੀਂ ਨਾਨ ਪੋਲੀਟੀਕਲ ਜਥੇਬੰਦੀਆਂ ਜਿਹੜੀਆਂ ਇਸ ਵਾਰ ਦਿੱਲੀ ਨੂੰ ਕੂਚ ਕੀਤੀ ਆ, ਇਹਨੂੰ ਕਿਵੇਂ ਦੇਖਦੇ ਹੋ ਵੀ ਇਹ ਡਿਸੀਜਨ ਉਹਨਾਂ ਦਾ ਸਹੀ ਹੈ ਜਾਂ ਗਲਤ?
ਦੇਖੋ ਜੀ, ਮਤਲਬ ਮੈਂ ਆਪਣੇ ਪਰਸਨਲ ਕਹਿੰਦਾ ਇਹ ਬਿਲਕੁਲ ਗਲਤ ਡਿਸੀਜਨ ਹੈ। ਅਸੀਂ ਸਿਆਸਤ ਨਾਲ ਲੜ ਰਹੇ ਹਾਂ ਤੇ ਅਸੀਂ ਕਹਿੰਦੇ ਅਸੀਂ ਗੈਰ ਸਿਆਸੀ ਹਾਂ। ਅਸੀਂ ਇਹਨਾਂ ਨਾਲ ਜਦੋਂ ਵੀ ਕੋਈ ਚੀਜ਼ ਦੇਣੀ ਸਾਨੂੰ ਦੇਣੀ ਸਰਕਾਰ ਨੇ, ਪਰ ਸਰਕਾਰ ਕਾਂਗਰਸੀਆਂ ਦੀ, ਅਕਾਲੀਆਂ ਦੀ ਤੇ ਆਪ ਦੀ। ਅਸੀਂ ਸਿਰ ਵਢਾਉਣ ਨੂੰ, ਬੱਚੇ ਮਰਾਉਣ ਨੂੰ ਤਾਂ ਅਸੀਂ ਕਿਸਾਨ ਹੈ, ਤੇ ਜਦੋਂ ਕੁਝ ਲੈਣਾ ਅਸੀਂ ਕਹਿੰਦੇ ਗੈਰ ਸਿਆਸੀ ਹੈ। ਇਹ ਤਾਂ ਕੋਈ ਅਜੀਬ ਜਿਹੀ ਗੱਲ ਹੈ ਜਿਹੜੇ ਮੈਨੂੰ ਵੀ ਲੋਕ ਕੁਐਸਚਨ ਕਰ ਲੈਂਦੇ, ਤੁਸੀਂ ਜੀ ਕੱਲ੍ਹ ਨੂੰ ਇਲੈਕਸ਼ਨ ਲੜੋਗੇ? ਮੈਂ ਕੀ ਗੱਲ, ਕਿਉਂ ਨਾ ਲੜਾਂਗੇ? ਇੱਕ ਇਹ ਕੁਐਸਚਨ ਕਿਉਂ ਆਵੇ? ਇਲੈਕਸ਼ਨ ਕੋਈ ਵੀ ਲੜ ਸਕਦਾ, ਕੋਈ ਕਿਵੇਂ ਸਵਾਲ ਕਰੇ। ਇਹ ਲੋਕ ਜਿਹੜਾ ਨੇ ਲੁੱਟ ਕੇ ਖਾ ਗਏ, ਇਹਨਾਂ ਕੋਲ ਲਾਇਸੈਂਸ ਹੈ ਇਲੈਕਸ਼ਨ ਲੜਨ ਦਾ? ਕੋਈ ਆਮ ਘਰਾਂ ਦੇ ਵਿੱਚੋਂ ਉੱਠ ਕੇ ਬੱਚੇ ਕਿਉਂ ਇਲੈਕਸ਼ਨ ਨਹੀਂ ਲੜ ਸਕਦੇ? ਐਵੇਂ ਹੀ ਕਿਸਾਨ ਜਥੇਬੰਦੀਆਂ ਨੂੰ ਵੀ ਵਿਚਾਰ ਕਰਨਾ ਪਊਗਾ। ਪਿਛਲੀ ਵਾਰੀ ਆਪਾਂ ਫੇਲ ਕਿਉਂ ਹੋਏ ਆ? ਕਿ ਅਸੀਂ ਅਲੱਗ-ਅਲੱਗ ਸੀ। ਅੱਜ ਵੀ ਸਾਡਾ ਇੱਕ ਗਰੁੱਪ ਹੀ ਬੈਠਾ ਨਾ, ਬਾਕੀ ਸਾਰੇ ਤਾਂ ਨਾਲ ਨਹੀਂ ਹੈਗੇ। ਅੱਜ ਪਹਿਲਾਂ ਕਿਸਾਨ ਜਥੇਬੰਦੀਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਫਿਰ ਸਿਆਸੀ ਵੀ ਹੋਇਆ ਜਾਊਗਾ, ਫਿਰ ਸਰਕਾਰਾਂ ਵੀ ਬਣ ਜਾਣਗੀਆਂ। ਜਦੋਂ ਤੁਸੀਂ ਆਪ ਹੀ ਅੱਡੋ ਅੱਡ ਹੋ ਤੇ ਫਿਰ ਸਰਕਾਰਾਂ ਕਿੱਥੋਂ ਬਣ ਜਾਣਗੀਆਂ? ਫਿਰ ਸਰਕਾਰਾਂ ਇਹਨਾਂ ਦੀ ਬਣਾਵਾਂਗੇ ਅਸੀਂ, ਫਿਰ ਜੁੱਤੀਆਂ ਖਾਵਾਂਗੇ ਇਹਨਾਂ ਕੋਲੋਂ। ਤਾਂ ਗੈਰ ਸਿਆਸੀ ਹੋਣਾ ਕੋਈ ਸਿਆਣਪ ਵਾਲਾ ਫੈਸਲਾ ਨਹੀਂ ਹੈ। ਤਰੀਕੇ ਨਾਲ ਇਕੱਠੇ ਹੋ ਕੇ ਸਿਆਸਤ ਕਰਨੀ ਜਿਹੜੀ ਹੈ ਸਮੇਂ ਦੀ ਲੋੜ ਹੈ।
ਦਰਸ਼ਕੋ, ਇਸ ਸਮੇਂ ਸਾਡੇ ਨਾਲ ਡੀਐਸਪੀ ਸਾਬਕਾ ਡੀਐਸਪੀ ਸੇਖੋਂ ਮੌਜੂਦ ਸੀ। ਇਹਨਾਂ ਨੇ ਆਪਣੇ ਵਿਚਾਰ ਦਿੱਤੇ ਆ ਕਿ ਕਹਿੰਦੇ dallewal ਸਾਹਿਬ ਨੇ ਜੋ ਫੈਸਲਾ ਲਿਆ ਗੈਰ ਸਿਆਸੀ ਵਾਲਾ, ਉਹ ਫੈਸਲਾ ਹੀ ਸਹੀ ਨਹੀਂ ਸੀ। ਕਿਤੇ ਨਾ ਕਿਤੇ ਲੀਡਰਸ਼ਿਪ ਦੀ ਮੈਨੂੰ ਲੱਗਦਾ ਕਮੀ ਰਹੀ ਆ। ਸੇਖੋਂ ਸਾਹਿਬ, ਇੱਕ ਸਵਾਲ ਹੋਰ ਕਿ ਜਿਹੜਾ ਇਹ ਘਟਨਾ ਹੋਈ ਹੈ, ਤੁਹਾਨੂੰ ਲੱਗਦਾ ਕਿ ਲੀਡਰਸ਼ਿਪ ਦੀ ਕੋਈ ਕਮੀ ਰਹੀ ਹੈ ਜਾਂ ਜਜ਼ਬਾਤੀ ਨਾਅਰੇ ਜਿੱਦਾਂ bhana sidhu ਜਾਂ ਹੋਰ ਨਿਹੰਗ ਜਥੇਬੰਦੀਆਂ ਕਹਿੰਦੀਆਂ ਨੇ ਕਿ ਅਸੀਂ ਬੈਰੀਕੇਡ ਪੱਟ ਦਿਆਂਗੇ ਜਾਂ ਅਸੀਂ ਡਰ ਜਾਣਗੇ ਸਾਤੋਂ, ਅਸੀਂ ਦਿੱਲੀ ਫਤਿਹ ਕੀਤੀ ਹੈ, ਤੇ ਭਾਵਨਾ ਜਿਹੜੇ ਇਦਾਂ ਦੇ ਭਾਵਕ ਨਾਅਰੇ ਨੇ ਉਹਨਾਂ ਦੇ ਵਿੱਚ ਆ ਕੇ ਯੂਥ ਕਿਤੇ ਨਾ ਕਿਤੇ ਭੜਕਦਾ ਹੈ।
ਦੇਖੋ, ਇਹ ਲੀਡਰਸ਼ਿਪ ਦੀ ਕਮੀ ਫੇਰ ਆ ਗਈ। ਜੇ ਉੱਥੇ ਇਹ ਜਿਹੜੇ ਲੀਡਰ ਸੀ ਉੱਥੇ ਪ੍ਰੈਜ਼ੈਂਟ ਹੁੰਦੇ, ਇਹ ਜਿਹੀ ਗੱਲਬਾਤ ਹੋਣੀ ਨਹੀਂ ਸੀ। ਆਪਾਂ ਬਾਅਦ ਵਿੱਚ ਜਾ ਕੇ ਜਾਂ ਬਾਅਦ ਵਿੱਚ ਉਹ ਜਿਸ ਤਰੀਕੇ ਨਾਲ ਗਾਈਡ ਕਰਦੇ, ਉਹਦੇ ਵਾਸਤੇ ਇਹਨਾਂ ਚੋਂ ਲੀਡਰਾਂ ਵਿੱਚੋਂ ਕੋਈ ਦੋ ਬੰਦੇ ਘੱਟੋ ਘੱਟ ਜਿਹੜੇ ਮੇਨ ਹੈਗੇ ਆ ਉੱਥੇ ਹਰ ਟਾਈਮ ਹਾਜ਼ਰ ਚਾਹੀਦੇ ਚੌਵੀ ਘੰਟੇ, ਤਾਂ ਕਿ ਉਹ ਜਿਹੜਾ ਯੂਥ ਉੱਥੇ ਫਿਰਦਾ ਕੋਈ ਸੇਧ ਲਵੇ। ਸ਼ਰਾਰਤੀ ਅਨਸਰ ਬਾਹਰੋਂ ਆ ਕੇ ਪੰਗੇ ਖੜੇ ਕਰਾ ਦਿੰਦੇ ਆ। ਬਿਲਕੁਲ ਪ੍ਰੋਜੈਕਟਡ ਬੰਦੇ ਆ ਕੇ ਇੱਥੇ ਕੋਈ ਨਾ ਕੋਈ ਇਹੋ ਜਿਹੀ ਕਾਰਵਾਈ ਕਰਦੇ, ਅਜੇ ਤੱਕ ਤਾਂ ਹੋਈ ਨਹੀਂ ਪਰਮਾਤਮਾ ਦੀ ਸੁੱਖ, ਕੋਈ ਕਰ ਸਕਦਾ ਨਾ, ਕੋਈ ਆ ਕੇ ਫਾਇਰਿੰਗ ਕਰਦੇ ਪਏ ਆਪਣੇ ਵਾਲੇ ਪਾਸਿਓਂ ਤੇ ਉਧਰੋਂ ਆਉਣ ਫਾਇਰਿੰਗ। ਅੱਜ ਜਿਹੜਾ ਹੈਗਾ ਉੱਥੇ ਵੀਹ ਪੰਜਾਹ ਬੰਦੇ ਸਾਡੇ ਮਰਨੇ, ਕੋਈ ਦੋ ਚਾਰ ਦਸ ਬੰਦੇ ਫੋਰਸਾਂ ਨੇ ਮਰਨੇ। ਅੱਜ ਦੀ ਸਰਕਾਰ ਨੂੰ ਬਹੁਤ ਵਾਰਾ ਖਾਂਦੇ ਆ। ਇਸ ਟਾਈਮ ਦੇ ਵਿੱਚ ਇਲੈਕਸ਼ਨ ਦਾ ਟਾਈਮ ਹੈ, ਅਕਲ ਕਰਨੀ ਚਾਹੀਦੀ ਹੈ। ਇਹ ਗਲਤ ਹੋਇਆ। ਯੂਥ ਨੂੰ ਜਿਹੜਾ ਉੱਥੇ ਸਹੀ ਜਿਹੜਾ ਹੈਗਾ ਅਗਵਾਈ ਦੇਣ ਵਾਸਤੇ ਲੀਡਰ ਮੌਜੂਦ ਨਹੀਂ ਸੀ, ਨਹੀਂ ਤਾਂ ਬੱਚਾ ਵੀ ਨਹੀਂ ਮਰਨਾ ਸੀਗਾ। ਤੇ ਗਾਂਹ ਤੋਂ ਇਹਨਾਂ ਚੀਜ਼ਾਂ ਨੂੰ ਜਿਹੜਾ ਹੈਗਾ ਧਿਆਨ ਕਰਨ, ਆਪਣੀ ਅਗਵਾਈ ਨੂੰ ਠੀਕ ਕਰਨ, ਇਕੱਠੇ ਹੋਣ, ਠੀਕ ਹੈ। ਰਾਜਨੀਤੀ ਦਾ ਜਵਾਬ ਰਾਜਨੀਤੀ ਨਾਲ ਦਿੱਤੇ ਜਾਂਦੇ ਹੁੰਦੇ ਆ, ਪਰ ਤੁਹਾਡੇ ਇਕੱਠ ਦੀ ਬਹੁਤ ਵੱਡੀ ਲੋੜ ਹੈ। ਤਾਂ ਇਸ ਕਰਕੇ ਜਿਹੜੇ ਖੌਰੂ ਪਾਊ ਅਨਸਰ ਹੈ, ਮੈਂ ਨਾਮ ਨਹੀਂ ਲੈਣਾ, ਉਹ ਖੌਰੂ ਪਾਊ ਅਨਸਰਾਂ ਦਾ ਕੰਮ ਹੈ ਇਹ। ਉਹਨਾਂ ਨੇ ਆਪਣਾ ਸਮਾਨ ਵੇਚਣਾ ਉੱਥੇ ਜਾ ਕੇ, ਠੀਕ ਹੈ, ਆਪਣੇ ਆਪ ਨੂੰ ਵਿਖਾਉਣਾ, ਪਿੱਛੇ ਭੱਜਿਆ ਹੋਣਾ ਮਰਨ ਵਾਸਤੇ ਆਮ ਘਰਾਂ ਦੇ ਬੱਚੇ। ਅੱਜ ਜਿਹੜੇ ਰੌਲਾ ਪਾਉਣ ਵਾਲੇ ਇੱਥੇ ਗਏ ਸੀ, ਉਹਨਾਂ ਨੂੰ ਹੋਇਆ ਕੁਛ?
ਮਰਿਆ ਕੌਣ? ਇੱਕ ਆਮ ਘਰ ਦਾ ਪੁੱਤ, ਠੀਕ ਹੈ। ਤਾਂ ਇਸ ਕਰਕੇ ਇਹ ਨੁਕਸਾਨ ਜਿਹੜੇ ਹੈਗੇ ਆ, ਜੇ ਲੀਡਰਸ਼ਿਪ ਦੀ ਪ੍ਰੋਬਲਮ ਹੈ ਤਾਂ ਇਹ ਹੋਣਗੇ। ਇਸ ਕਰਕੇ ਲੀਡਰਸ਼ਿਪ ਨੂੰ, ਕਿਸਾਨੀ ਦੀ ਨੂੰ ਬਿਲਕੁਲ ਇਸ ਨੂੰ ਬਹੁਤ ਸਿੰਸੀਅਰ ਹੋ ਕੇ ਪੱਕਾ ਜਿਹੜਾ ਉੱਥੇ ਮਤਲਬ ਜਿੰਨੀ ਚਿਰ ਕੋਈ ਅਗਲਾ ਹੋਰ ਫੈਸਲਾ ਨਹੀਂ ਹੁੰਦਾ, ਇਹਨਾਂ ਦੇ ਇੱਕ ਦੋ ਲੀਡਰ ਜਿਹੜੇ ਹਰ ਟਾਈਮ ਉੱਥੇ ਬਿਲਕੁਲ ਫਰੰਟ ਤੇ ਮੌਜੂਦ ਹੋਣੇ ਚਾਹੀਦੇ।
ਦਰਸ਼ਕੋ, ਇਹ ਸੇਖੋਂ ਸਾਹਿਬ ਦੇ ਵਿਚਾਰ ਸੀ। ਜੋ ਤੁਸੀਂ ਸੇਖੋਂ ਸਾਹਿਬ ਦੇ ਵਿਚਾਰ ਦੇਖੇ, ਚੈਨਲ waqt ਦੇ ਬੋਲ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।